ਆ ਜਾਓ ਭਾਜੀ, ਇੱਕ ਮਿੰਟ। ਓ ਤਰਵਿੰਦਰ, ਆ ਜਾ।
ਉਹ ਮੁੰਡੇ ਦੀ ਬਾਈਟ ਲੈਣੀ, ਉਹ ਮੁੰਡਾ ਲੱਗਾ ਹੈਗਾ।
ਲੈ ਲੈ ਲੈ, ਲਾਈਟ ਫੜ ਲਓ ਮੈਨੂੰ।
ਹੈਂ?
ਸੱਦੋ।
ਲਾਈਟ ਇਹਨੂੰ ਫੜਾ ਦਿੰਦੇ ਆ।
ਨਹੀਂ, ਕਿੱਟ ਫੜ ਲਓ।
ਪੈਂਚ, ਪੈਂਚਾ, ਤੇਰੇ ਪੈਂਚ ਦਾ ਕੀ ਨਾਂ ਹੈ?
ਇੱਕ ਮਿੰਟ, ਇਹ ਫੜ ਲਓ। ਛੱਡ
ਹੈਂ? ਹੈਂ? ਸੰਜੀਵ ਤੇਰਾ ਨਾਂ ਆ? ਵਾਹ, ਇਹਦੀ ਬਾਈਟ ਲੈਣੀ। ਠੀਕ ਹੈ। ਅੱਛਾ, ਮੈਂ ਕਰਦਾ, ਕਰਦਾ।
live ਹੀ ਹੈ।
ਚੱਲਦਾ ਪਿਆ?
ਚੈੱਕ ਕਰ ਲੈ ਪਹਿਲੇ। ਫਿਰ ਦੱਸਣਾ, ਫਿਰ ਆਈਂ।
ਫੇਸਬੁੱਕ, YouTube ਤੇ?
ਯੂਟਿਊਬ ਤੇ।
ਹੈਂ?
ਯੂਟਿਊਬ ਤੇ। ਆ ਗਿਆ? ਯੂਟਿਊਬ ਕੋਲ ਸਿੱਧਾ।
ਦੋ ਚੱਲੇ ਹੋਣੇ ਉੱਥੇ ਆਈਏ।
ਦਰਿਆ ਦੀ ਫੋਟੋ ਬਣੀ ਵੱਡੀ ਯਾਰੀ। ਹਾਂ, ਬੜਾ ਵਧੀਆ।
ਚੱਲ ਹੋ ਜਾ।
ਆ ਵੀ ਸਿਆਸੀ ਬੰਦੇ ਵੀ ਜੁੜੇ ਨੇ।
ਸਾਡੇ ਨਾਲ ਸਵਾਸ ਵਿੱਚ ਧਰਮਿੰਦਰ ਜੁੜ ਚੁੱਕੇ ਨੇ ਮੁਕੇਰੀਆਂ ਤੋਂ। ਧਰਮਿੰਦਰ ਸਰ, ਪਾਣੀ ਦੇ ਕਿੰਨਾ ਬਹਾਵ ਹੈ, ਉਹ ਕਿਹੜੀ ਏਰੀਆ ਹੈਗਾ ਹੈ?
ਇਹ ਤਲਵਾੜੇ ਦਾ ਚੰਗੜਵਾਂ ਪਿੰਡ ਹੈ। ਚੰਗੜਵਾਂ ਦੇ ਬਿਲਕੁਲ ਪੌਂਗ ਡੈਮ ਦੇ ਹੇਠਾਂ 52 ਗੇਟ ਦੇ ਮਹਿਜ਼ ਹੇਠਾਂ ਜਿਹੜਾ ਬਿਆਸ ਦਰਿਆ ਹੈ, ਉਹ ਉਸ ਜਗ੍ਹਾ ਦੇ ਉੱਪਰ ਕਿਨਾਰੇ ਤੇ ਖੜੇ ਆ। ਪਿੰਡ ਜਿਹੜੀ ਜ਼ਮੀਨ ਹੈ ਇਹ ਚੰਗੜਵਾਂ ਆ, ਤੇ ਇੱਥੇ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੈਗਾ ਵੀ ਬਿਆਸ ਦਾ ਪਾਣੀ ਵਧਣ ਕਰਕੇ ਜਦੋਂ 1,10,000 ਕਿਊਸਿਕ ਹੋਇਆ ਹੈ ਤੇ ਇੱਥੋਂ ਪਾੜ ਪੈ ਗਿਆ, ਲਗਭਗ ਪਟਾਈ ਹੋਈ ਹੈ ਬਹੁਤ ਜ਼ਿਆਦਾ। ਪਟਾਈ ਹੋਣ ਕਰਕੇ ਜਿਹੜਾ ਆ ਇੱਥੇ ਤੇ ਇਸ ਗੱਲ ਨੂੰ ਦੇਖਦੇ ਹੋਏ ਇੱਥੇ ਫਿਰ ਇੱਥੇ ਦੇ ਲੋਕਲ ਜਿਹੜੇ ਸਾਡੇ ਸੱਕੇ ਪਿੰਡ ਹੈ, ਜਿਹੜੇ 25 30 ਪਿੰਡ ਪ੍ਰਭਾਵਿਤ ਹੁੰਦੇ ਆ, ਉਹ ਸਾਰੇ ਇਕੱਠੇ ਹੋ ਕੇ ਇੱਥੇ ਇਹਨਾਂ ਨੇ ਇਹਨੂੰ ਮਿਹਨਤ ਮਾਰੀ ਹੈ ਤੇ ਮਿਹਨਤ ਮਾਰ ਕੇ ਲਗਾਤਾਰ ਕਿੰਨੇ ਦਿਨ ਹੋ ਗਏ, ਤਾਂ ਕੱਲ ਇੱਥੇ ਦੁਬਾਰਾ ਤੋਂ ਖਾਰ ਲੱਗਣ ਲੱਗੀ ਸੀਗੀ ਤੇ ਉਸ ਖਾਰ ਨੂੰ ਦੇਖਦੇ ਹੋਏ ਇੱਥੇ ਇਕੱਠੇ ਹੋ ਕੇ ਜਿਹੜਾ ਇਹਨੂੰ ਬੰਨ ਲੱਗੇ ਰਹੇ, ਰਾਤ 11-12 ਵਜੇ ਤੱਕ ਲੱਗੇ ਰਹੇ, ਸਵੇਰ ਤੋਂ ਸਾਰੇ ਲੱਗੇ ਹੋਏ ਆ। ਇਹ ਸਾਡੇ ਕਿਸਾਨ ਹੈਗੇ ਆ, ਉਹ ਗੱਲਬਾਤ ਦੱਸਦੇ ਆ। ਦੱਸਿਓ ਕੀ ਗੱਲਬਾਤ ਹੋਈ ਹੈ ਇੱਥੇ, ਸਾਰਾ ਕੁਝ ਹੈਗਾ ਹੈ।
ਗੱਲਬਾਤ ਜੀ ਸਾਨੂੰ ਅਸੀਂ ਅੱਜ 7-8 ਦਿਨ ਹੋ ਗਏ ਆ ਜਿਹੜਾ ਲਗਾਤਾਰ ਇੱਥੇ ਲੱਗੇ ਆ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਨਾਮ ਸਿੰਘ ਹੈ, ਪਿੰਡ ਮੇਰਾ ਬੇਲਾ ਸਲਿਆਣਾ।
ਪਿੰਡ? ਠੀਕ ਹੈ।
ਅੱਜ ਸਾਨੂੰ 7 ਦਿਨ ਹੋ ਗਏ। ਕੱਲ ਤਾਂ ਇੰਨੀ ਪੋਜੀਸ਼ਨ ਖਰਾਬ ਹੋ ਗਈ ਸੀ ਵੀ ਪਾਣੀ ਇਹ ਸਾਰਾ ਦਰਿਆ ਇਹਨੂੰ ਜਾਣ ਦਾ ਨੌਬਤ ਆ ਗਈ ਸੀ, ਇਹਨੂੰ ਪਾਣੀ ਜਾਣ ਦੀ ਨੌਬਤ ਆ ਗਈ ਸੀ।
ਫੋਟੋ। ਠੀਕ ਹੈ।
ਪਰ ਫੇਰ ਵੀ ਸਾਰੀ ਜਨਤਾ ਜਿੰਨੀ ਆ ਟੁੱਟ ਕੇ ਪੈ ਗਈ। ਰਾਤ 1 ਵਜੇ ਤੱਕ ਅਸੀਂ ਇੱਥੇ ਕੰਮ ਕੀਤਾ, ਸਵੇਰ ਦੇ ਫੇਰ ਲੱਗੇ ਆ।
ਠੀਕ ਹੈ, ਠੀਕ ਹੈ।
ਬਾਕੀ ਸਾਨੂੰ ਸਰਕਾਰੀ ਸਹੂਲਤ ਕੋਈ ਨਹੀਂ, ਇੱਕ ਸਾਨੂੰ ਸਿਰਫ ਪੰਜਾਬ ਪੁਲਿਸ ਨੇ ਸਾਡਾ ਸਾਥ ਦਿੱਤਾ।
ਠੀਕ ਹੈ,
ਉਹ 3 ਦਿਨ ਹੋ ਗਏ ਨੂੰ, ਉਹ 3 ਦਿਨ ਲਗਾਤਾਰ ਸਾਡੇ ਨਾਲ ਰਹੇ ਨੇ ਤੇ ਹੋਰ ਸਾਨੂੰ ਕਿਸੇ ਨੇ ਕਿਸੇ ਸਹੂਲਤ ਨਹੀਂ ਦਿੱਤੀ।
ਠੀਕ ਹੈ। ਹੂੰ ਹੂੰ
ਜੇਸੀਬੀ ਲਾਈਆਂ, ਉਹੀ ਆਪਣੇ ਪੱਲਿਓਂ ਤੇਲ ਪਾ ਕੇ ਲਾਈਆਂ, ਪਰ ਜੋ ਕੁਝ ਇਹ ਬੀਤਣ ਡਈ ਹੈ ਕ੍ਰੈਸ਼ਰਾਂ ਕਰਕੇ ਬੀਤਣ ਡਈ ਹੈ।
ਹੂੰ ਹੂੰ ਹੁਣ ਬੰਦ ਦੀ ਕੀ ਹਾਲਤ ਹੈ ਹੁਣ ਕੱਲ?
ਹੈਂ ਹੁਣ ਬਾਣ ਦੀ ਕੋਸ਼ਿਸ਼ ਚਾਹੇਗਾ ਵੀ ਠੀਕ ਆ, ਬਾਕੀ ਫੇਰ ਵੀ ਸਾਨੂੰ ਖਿਆਲ ਇੱਥੇ ਰੱਖਣਾ ਪੈਣਾ, ਪਤਾ ਨਹੀਂ ਕਿਹੜੇ ਵੇਲੇ ਕੀ ਬਣ ਜਾਣਾ ਇੱਥੇ, ਕਿਉਂ ਖਾਰ ਲੱਗੀ ਨਾਲੋਂ ਪਾਣੀ ਦਾ ਵਹਾਅ ਸਾਰਾ ਇੱਧਰ ਆ।
ਹਾਂ ਹਾਂ ਹਾਂ, ਠੀਕ। ਇਹ ਤੁਹਾਡੇ ਸਾਹਮਣੇ ਹੈ ਸਾਰਾ ਬਹਾਵ ਹੈ ਤੇ ਹਜੇ ਹੁਣ ਇਹ ਹੈ ਵੀ 10,000 ਕਿਊਸਿਕ ਪਾਣੀ ਘਟਿਆ ਹੈ, 88,400 ਸਮਥਿੰਗ ਕੁਛ ਇਹ ਪਾਣੀ ਮੌਕੇ ਦਾ ਚੱਲਦਾ ਪਿਆ ਹੈ ਤੇ 11,500 ਜਿਹੜਾ ਮੁਕੇਰੀਆਂ ਹਾਈਡਲ ਤੋਂ ਕਹਿ ਲਈਏ ਟੇਰਕਿਆਂ ਨੇ ਦੁਬਾਰਾ ਤੋਂ ਬਿਆਸ ਦੇ ਨੈਚੁਰਲ ਕੋਰਸ ਤੇ ਲਾਉਂਦਾ। ਸਾਡਾ ਗੁਰਦੇਵ ਜੀ ਹੈ, ਬਹੁਤ ਜ਼ਿਆਦਾ ਮਿਹਨਤ ਮਾਰ ਕੇ ਲਗਾਤਾਰ ਪਿਛਲੇ ਦਿਨਾਂ ਤੋਂ ਲੱਗੇ ਆ, ਜਿਹੜੇ ਖੇਤੀ ਕਰਦੇ ਕਿਸਾਨ ਹੈ, ਜਿਨ੍ਹਾਂ ਨੂੰ ਪਤਾ ਉਜਾੜਾ ਕੀ ਹੈ 2023 ਦਾ। ਗੁਰਦੇਵ ਜੀ, ਕੀ ਕਹਿਣਾ ਲੋਕਾਂ ਨੂੰ ਬੰਨ ਦੇ ਬਾਰੇ ਦੇ ਵਿੱਚ?
ਅੱਜ ਤੇ ਸੰਗਤ ਨੇ ਮੋਰਚਾ ਹੀ ਜਿੱਤ ਲਿਆ ਜੀ।
ਕਿੱਥੋਂ ਕਿੱਥੋਂ ਸੰਗਤ ਆਈ ਅੱਜ?
ਪਤਾ ਹੀ ਕੋਈ ਨਹੀਂ, ਮੁਕੇਰੀਆਂ ਤੱਕ ਮੁੰਡੇ ਆ ਗਏ, ਵੀਡੀਓ ਵਾਇਰਲ ਹੋ ਗਈਆਂ, ਉਹ ਬਸ ਸੰਗਤ ਆ ਗਈ ਆ।
ਹਾਂ। ਹੂੰ
ਤੇ ਰਾਸ਼ਨ ਦਾ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਰਿਹਾ। ਮੁੰਡਿਆਂ ਨੇ ਸਾਰਾ ਹੀ ਮੋਰਚਾ ਸਾਂਭ ਲਿਆ। ਅੱਜ ਤੇ ਅਸੀਂ ਠੀਕ ਆ, ਰਾਤ ਦਾ ਜ਼ੋਰ ਲੱਗਾ ਨਹੀਂ ਸਾਡੇ ਕੋਲ ਸੰਭਲਿਆ ਗਿਆ। ਅੱਜ ਕੰਮ ਨਹੀਂ ਹੋਇਆ, ਅੱਜ ਤਾਂ ਅਸੀਂ ਬਸ ਖਲੋਤੇ ਖਲਾਤੇ ਰਹੇ ਆ।
ਠੀਕ ਹੈ। ਤੇ ਹੁਣ ਬੰਨ ਦੀ ਰਾਖੀ ਦਾ ਕਿੱਦਾਂ ਇਹ ਅੱਗੇ ਲੱਗਦਾ ਵੀ?
ਤੇ ਰਾਖੀ ਦੇ ਜਿੰਨੇ ਦਿਨ ਪਾਣੀ ਚੱਲਦਾ ਵਾ ਤੰਬੂ ਲੱਗਾ ਪਿੱਛੇ ਤੇ ਕਰਾਂਗੇ।
ਹਾਂ ਹਾਂ, ਇਹ ਤੋਂ ਬਾਅਦ ਜਦੋਂ ਪਾਣੀ ਘਟੂਗਾ ਫਿਰ ਦੁਬਾਰਾ ਤੋਂ ਕੋਈ ਪੱਕਾ ਪ੍ਰਬੰਧ ਦੇ ਬਾਰੇ ਵੀ ਸੋਚ।
ਹਾਂ, ਪੱਕਾ ਪ੍ਰਬੰਧ ਕ੍ਰੀਏਟਰ ਜਦ ਤੱਕ ਨਹੀਂ ਕਰਦੀ ਸਰਕਾਰ, ਸਾਡਾ ਕੋਈ ਹੱਲ ਨਹੀਂ।
ਤੇ ਫਿਰ ਇਹਦੀ ਡਿਮਾਂਡ ਤਾਂ ਕਰਨੀ ਚਾਹੀਦੀ।
ਡਿਮਾਂਡ ਤੇ ਡੀਸੀ ਮੈਡਮ ਵੀ ਆ ਕੇ ਚੱਲ ਗਏ 23 ਚ ਜੀ, ਉਹਨਾਂ ਨੂੰ ਵੀ ਅਸੀਂ ਕੀਤੀ ਸੀ, ਪਰ ਸਾਡਾ ਡੀਸੀ ਮੈਡਮ ਨੇ ਕੋਈ ਅਸਾਰ ਨਹੀਂ ਲਈ ਉਸ ਵੇਲੇ,
ਨਹੀਂ ਹੁਣ ਦੇ ਡੀਸੀ ਨਹੀਂ, ਹੁਣ ਦੇ ਪ੍ਰਸ਼ਾਸਨ ਨੂੰ ਡਿਮਾਂਡ ਤਾਂ ਕੀਤੀ ਜਾਵੇ ਵੀ ਆ ਕੇ ਤੇ।
ਕਿਉਂਕਿ ਸਾਡੇ ਤੇ ਰਸਤੇ ਵੀ ਘਰਾਂ ਦੇ ਖਰਾਬ ਹੋਏ ਆ, ਕਿਉਂਕਿ ਬਰਸਾਤ ਨਾਲ ਪਾਣੀ ਮੰਡ ਏਰੀਆ ਕੁਛ ਹੈਗਾ ਹੀ ਆ, ਪਰ ਉਹ ਹੁਣ ਮੰਡ ਏਰੀਆ ਆਬਾਦ ਏਰੀਆ ਹੋ ਚੁੱਕਾ ਜਿਹੜਾ ਨਾ, ਉਹ ਹੁਣ ਬਰਬਾਦੀ ਰਾਹ ਤੇ ਹੋ ਗਿਆ, ਕਿਉਂਕਿ ਮੰਡ ਦੇ ਨਾਲ ਲੱਗਦੇ ਕਰਕੇ ਪਾਣੀ ਦਾ ਵਹਾਅ ਜੇ ਇੱਧਰ ਚੱਲ ਜਾਂਦਾ ਆ ਤੇ ਸਾਡਾ ਖਾਤਮਾ ਪੱਕਾ ਹੀ।
ਹੂੰ ਹਾਂ ਹੂੰ ਹੂੰ ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੋਣਾ ਹੈਗਾ ਜੀ ਇੱਥੋਂ ਜਾਂਦਾ?
ਭਾਜੀ ਇਹ ਪੰਘਾਲੇ ਤੱਕ ਮੁਕੇਰੀਆਂ ਤੱਕ ਮਾਰ ਜਾਣੀ ਇਹਦੀ।
ਜੇ ਇੱਥੋਂ ਪਾਣੀ ਡਾਈਵਰਟ ਹੀ ਹੋ ਜਾਣਾ ਟੋਟਲ
ਹਾਂਜੀ, ਇੱਥੋਂ ਬੇਲੇ ਸਰਿਆਣੇ ਤੋਂ ਪੂਰੋ ਚੱਕ ਨੂੰ ਪਵਨਾਲੀ ਵਾਲੀ ਨਹਿਰ ਥਾਣੀ ਪੈ ਕੇ ਗਾੜੀ ਬੁੱਢਾਵਾੜ ਤੋਂ ਮਾਨਸਰ ਪਾਣੀ ਜਾ ਕੇ ਨਿਕਲੂਗਾ।
ਸਿੱਧੇ ਸਿੱਧੇ, ਮਤਲਬ ਦਰਿਆ ਨੇ ਆਪਣੀ ਜਗ੍ਹਾ ਹੀ ਬਦਲ।
ਹਾਂਜੀ, ਬਿਲਕੁਲ ਦਰਿਆ ਪੂਰੇ ਦਾ ਪੂਰਾ ਜਿਹੜਾ ਨਾ ਇਹ ਇੱਥੋਂ ਇਸ ਜਗ੍ਹਾ ਨਾਲੋਂ 10 ਫੁੱਟ ਉੱਚਾ ਵਗਣ ਡਿਆ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ, ਇਹ ਪਾਣੀ ਦਾ ਸਾਡੇ ਘਰਾਂ ਤੋਂ ਇਹ 50 ਤੋਂ 70 ਫੁੱਟ ਉੱਚਾ ਆ।
ਹੂੰ
ਠੀਕ ਹੈ ਜੀ, ਤੇ ਤੁਸੀਂ ਗਾੜੀ ਬੁੱਢਾਵਾੜ ਜਿਹੜਾ ਆ, ਉਹ ਨਹਿਰ ਬਣੀ ਬਣਾਈ ਆ, ਉਹਨੇ ਪਾਣੀ ਕੋਈ ਸਾਈਡ ਦੀ ਨਹੀਂ ਕਿਤੇ ਲੈ ਕੇ ਜਾਣਾ, ਉਹ ਸਰਕਾਰੀ ਨਹਿਰ ਸੁੱਕੀ ਪਈ ਆ, ਪਾਣੀ ਉਹਨੇ ਹੀ ਲੈ ਕੇ ਉੱਥੇ ਚੱਲ ਜਾਣਾ। ਏਰੀਆ ਬਹੁਤ ਵੱਡਾ ਸੀ, ਪਰ ਚਲੋ ਜਿੰਨੀ ਸੰਗਤ ਆਈ ਅੱਜ ਬਹੁਤ ਮਨ ਖੁਸ਼ ਹੋਇਆ।
ਹਾਂ, ਕਾਫੀ ਜ਼ਿਆਦਾ ਲੋਕ ਆਏ। ਇਹ ਤੁਸੀਂ ਸਾਡੇ ਪ੍ਰਵੀਨ ਜੀ ਹੈ, ਪ੍ਰਵੀਨ ਉਹਨਾਂ ਦਾ Sohalwebtv ਹੈ, ਉੱਤੇ live YouTube ਤੇ ਤੁਸੀਂ ਦੇਖ ਰਹੇ ਹੋ, ਇਹਨੂੰ ਸ਼ੇਅਰ ਕਰ ਲਿਓ। ਤੇ ਕਾਫੀ ਲੰਬੇ ਸਮੇਂ ਤੋਂ ਸਾਰੀਆਂ ਕਵਰੇਜ ਇੱਥੇ ਕਰਦੇ ਆ ਤੇ ਇਹ ਆਏ ਹੈ, ਆ ਕੇ ਸਾਡਾ ਜਿਹੜਾ ਕਿਸਾਨ ਹੈ, ਜਿੰਨੇ ਇਲਾਕੇ ਦੇ ਲੋਕ ਹੈ ਲੱਗੇ ਹੋਏ ਆ, ਉਹਨਾਂ ਦੀ ਗੱਲਬਾਤ ਸਾਂਝੀ ਕਰ ਰਹੇ ਆ। ਸਾਡੇ ਨਾਲ ਹੋਰ ਵੀ ਕਿਸਾਨ ਹੈਗੇ ਆ, SHO ਸਾਹਿਬ ਤਲਵਾੜੇ ਤੋਂ ਹੈਗੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲਵਾਂਗੇ, ਕਿਉਂਕਿ ਰਾਤ ਵੀ ਮੈਂ ਇਹਨਾਂ ਨੂੰ ਖੁਦ ਦੇਖਿਆ ਹੈ ਤੇ ਬਕਾਇਦਾ ਮਿਹਨਤ। ਉਹ ਫੋਨ ਆਇਆ ਕਿ ਤੇ ਆ ਮੈਂ ਵੀ ਇਹ ਸੁਣਨ ਨੂੰ ਮਿਲਿਆ ਵੀ ਕਿਉਂਕਿ ਲੋਕਾਂ ਨੇ
ਪਹਿਲੇ ਦਿਨ ਬੰਨ ਹੀ ਇਹਨਾਂ ਨੇ ਬੰਨਿਆ ਸੀ ਯਾਰ,
ਨਹੀਂ ਜੀ,
ਨੰਗੇ ਪੈਰੀ।
ਕਿਹਾ ਵੀ ਪਹਿਲਾਂ ਤਾਂ SHO।
ਦੇਖੋ ਜੀ, ਜਦੋਂ ਅਸੀਂ ਆਏ ਨਾ, ਅਸੀਂ ਸਵੇਰੇ ਮੈਂ ਖਿਆਲ 6 ਵਜੇ ਆਏ ਆ ਤੇ ਐਸਐਸਓ ਸਾਹਿਬ ਪੱਥਰ ਰੱਖ ਕੇ ਆਪ ਆ ਪੱਥਰ ਨਾਲ ਬੰਨ ਬੰਨਣ ਡਿਆ ਸੀ।
ਹੂੰ ਹਾਂ ਹਾਂ ਹੂੰ
ਅਸੀਂ ਪਹਿਲੀ ਵਾਰ ਇਹ ਅਸੀਂ ਆਪਣੀ 50 ਸਾਲ ਉਮਰ ਹੋ ਚੱਲੀ ਆ,
ਇਹ ਤਸਵੀਰ ਵੀ ਦੇਖੀ ਆ ਪੰਜਾਬ ਪੁਲਿਸ
ਹਾਂ
ਪਹਿਲੀ ਵਾਰ ਸੀਨ ਇਹ ਦੇਖਿਆ ਜਿਹੜਾ ਪੰਜਾਬ ਪੁਲਿਸ ਨੇ ਇਹ ਕੰਮ ਸਾਡੇ ਨਾਲ ਕੀਤਾ।
ਹਾਂ ਹਾਂ ਹਾਂ
ਪਰ ਉਸ ਦਿਨ ਤੇ ਸਾਡੇ ਰਾਤੀ ਸਾਡੇ ਨਾਲ ਜਿੰਨੇ ਚਿਰ 1 ਵਜੇ ਤੱਕ ਇੱਥੇ ਹੀ ਰਹੇ ਆ।
ਆ ਇੱਥੇ ਰਹੇ ਰਾਤ, ਇੱਥੇ ਰਹੇ। ਹਾਂ
ਅੱਜ ਵੀ ਸਾਡੇ ਨਾਲ ਸੰਪਰਕ 'ਚ ਹੀ ਸੀਗੇ।
ਸਾਰੇ ਜਿੰਨੇ ਮੁੰਡੇ ਕੰਮ ਕਰਦੇ, ਖਾਣ ਪੀਣ ਲਈ ਸਾਰਾ ਕੋਈ ਸਮਾਨ ਵੀ ਲੈ ਕੇ ਨਾਲ ਆਇਆ ਆਪਣੇ ਕੋਲੋਂ, ਸਾਰਿਆਂ ਨੂੰ ਖਾਣ ਪੀਣ ਲਈ ਜੋ ਵੀ ਕੋਈ ਆਪਣੇ ਕੋਲੋਂ ਲੈ ਕੇ ਆਇਆ।
ਹਾਂ ਹੂੰ ਹੂੰ
ਸਾਰੇ ਵੀ ਚੱਲ ਮੁੰਡੇ ਕੰਮ ਲੱਗੇ, ਥੱਕੇ ਆ, ਭੁੱਖ ਲੱਗ ਜਾਂਦੀ ਬੰਦੇ ਨੂੰ, ਪਰ ਇਹਨਾਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਜੀ।
ਚਲੋ।
ਹਾਂਜੀ,
ਹੋਰ ਕਿਸਾਨ ਵੀ ਇੱਥੇ ਸਾਡਾ ਅਜੈਬ ਸਿੰਘ ਜੀ ਮਖੂ ਹੈ ਤੇ ਉਹ ਲਗਾਤਾਰ ਲੋਕਾਂ ਦੇ ਵਿੱਚ ਖੜ ਕੇ। ਅਜੈਬ ਜੀ, ਕੀ ਕਹਿਣਾ ਆਪਣੀ ਗੱਲਬਾਤ ਕੋਈ ਸਾਂਝੀ?
ਉਹ ਚਾਹ ਦੇ ਗਰਮ ਕਰ ਲਿਆ, ਤਰਪਾਲ ਨੂੰ ਅੱਗ ਨਾ ਲਾ ਦੇ।
ਕੀ ਕਹਿਣਾ ਜੀ, ਇਹ ਪ੍ਰਸ਼ਾਸਨ ਦੀ ਦੇਣ ਹੈ ਜੋ ਵੀ ਹੈ। ਸਾਡੇ ਏਰੀਏ ਨੂੰ ਜਿੰਨਾ ਕ੍ਰੈਸ਼ਰਾਂ ਦੀ ਮਾਰ ਪੈ ਰਹੀ ਹੈ, ਸਾਡਾ ਏਰੀਆ ਜਿੰਨਾ ਕ੍ਰੈਸ਼ਰਾਂ ਦੇ ਵਿੱਚ ਆ, ਜਿੰਨਾ ਨੁਕਸਾਨ ਹੋਣਾ ਕ੍ਰੈਸ਼ਰਾਂ ਦੇ ਮਾਰਫਤ ਹੋਣਾ, ਤੇ ਪ੍ਰਸ਼ਾਸਨ ਸਾਡੀ ਕੋਈ ਸਾਰ ਨਹੀਂ ਲੈ ਰਿਹਾ।
ਮਾਰੇ ਬਾਜ
ਤੇ ਦੇਖਿਆ ਜਾਏ ਵੀ ਤਲਵਾੜਾ ਦੇ SHO ਦਾ ਵੀ ਕਾਫੀ ਭੂਮਿਕਾ ਵਿੱਚ ਰਹੀ ਹੈ।
ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਹੈ ਜੀ, ਉਹਨਾਂ ਦੇ ਨਾਲ ਜੋ ਸਾਥੀ ਨੇ ਉਹਨਾਂ ਦਾ ਵੀ ਬਹੁਤ ਸਹਿਯੋਗ ਹੈ। ਉਹ ਜਿੰਨੇ ਦਿਨ ਤੋਂ ਪਾਣੀ ਚੱਲਦਾ ਉਸ ਦਿਨ ਤੋਂ ਸਾਡੇ ਨਾਲ ਹੀ ਸਾਥ ਦੇ ਰਹੇ ਨੇ, ਅੱਜ ਵੀ ਸਾਡੇ ਨਾਲ ਨੇ।
ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਚੰਗੜਮਾ ਦਰਿਆ ਦੀਆਂ, ਜੋ live ਤਸਵੀਰਾਂ ਤੁਸੀਂ ਦੇਖ ਰਹੇ ਹੋ।
ਇਹ ਵੱਡੀ ਗੱਲ ਹੈ ਪ੍ਰਸ਼ਾਸਨ ਦਾ ਨਾਲ ਹੋਣਾ ਤੇ ਕੰਮ ਕਰਾਉਣਾ, ਪਰ ਸਰਕਾਰ ਦੇ ਵੱਲੋਂ ਕੋਈ ਮਦਦ ਨਹੀਂ। ਅਸੀਂ ਗੁਰਦੇਵ ਹੁਣੀ ਦੱਸਦੇ ਆ ਵੀ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਕੀ ਮਿਲਿਆ, 2.5 ਕਿਲੋ ਰੱਸਾ ਤੇ ਇੱਕ ਮਸ਼ੀਨ, ਇਹ ਰੱਸਾ ਜਿਹੜਾ ਹੈ ਸਰਕਾਰ ਦੇ ਵੱਲੋਂ ਮਿਲਿਆ ਹੈ।
ਉਹ ਸਾਹਮਣੇ ਦੋ ਮਸ਼ੀਨਾਂ
ਤੇ ਬਾਕੀ ਜਿੰਨਾ ਪ੍ਰਬੰਧ ਹੈ, ਜਿੰਨੀ ਬੋਰੀ ਇਹ ਕਰੇਟ ਸਾਰੇ ਆ, ਇਹਨਾਂ ਦੇ ਵੱਲੋਂ ਜਿਹੜਾ ਲੋਕਾਂ ਨੇ ਆਪਸ ਦੇ ਵਿੱਚ ਮਦਦ ਕਰਕੇ ਜਿਨ੍ਹਾਂ ਨਾਲ ਪ੍ਰਭਾਵਿਤ ਹੋਣਾ ਹੈ। ਤੇ ਕਿਉਂਕਿ ਅੱਜ ਵਰਦੀ ਬਾਰਿਸ਼ ਦੇ ਵਿੱਚ ਇਹ ਸਾਰਾ ਕੁਝ ਚੱਲਿਆ ਤੇ ਤੰਬੂ ਲਾ ਕੇ ਬੈਠੇ ਹੋਏ ਆ, ਤੇ ਕਿਉਂਕਿ ਇੱਥੇ ਹੁਣ ਲੰਗਰ ਸਾਰਾ ਪ੍ਰਬੰਧ ਇੱਥੇ ਹੀ ਹੈ, ਰਾਖੀ ਵੀ ਇੱਕ ਪ੍ਰਕਾਰ ਦੀ ਇੱਥੇ ਹੀ ਚੱਲਦੀ ਪਈ ਹੈ। 2 ਮਿੰਟ ਲੈਣੇ ਆ
ਯਾਰ, ਤੈਨੂੰ ਪਤਾ ਵਾ ਮੁਕੱਦਮਾ ਦਰਜ ਹੈ ਮੇਰੇ ਨਾਮ ਮਾਰ। ਮੈਂ
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨੀ, ਕੋਈ ਨੀ, ਕੋਈ ਗੱਲ ਨਹੀਂ।
ਮੈਂ ਤਾਂ ਕਹਿੰਦਾ ਤਾਂ ਹੀ ਤੁਹਾਡੇ ਕੋਲ ਆਇਆ।
ਤੇ ਸਾਰਾ ਹੈਗਾ ਇਹ
ਸਾਈਡ ਰੱਖਣਾ ਤੁਸੀਂ।
ਤੇ ਹਜੇ ਵੀ ਇੱਥੇ ਲਗਾਤਾਰ ਪਾਣੀ ਬਹੁਤ ਜ਼ਿਆਦਾ ਇੱਥੇ ਲਗਾਤਾਰ ਆ ਰਿਹਾ ਹੈ ਤੇ ਜਿਹਦੇ ਚੀਜ਼ਾਂ ਨੂੰ ਸਾਰਾ ਦੱਸ ਰਹੇ ਆ। ਤੇ ਸਾਡੇ ਸਾਹਮਣੇ ਹੈ ਇਹ ਗਰਾਊਂਡ ਦੀ ਤਸਵੀਰਾਂ ਜਿਹੜੀਆਂ ਤੁਸੀਂ ਲਗਾਤਾਰ Sohalwebtv ਤੇ ਦੇਖ ਰਹੇ ਹੋ। ਇਹਨੂੰ ਸ਼ੇਅਰ ਵੀ ਕਰੋ, ਦੱਸੋ ਵੀ, ਕਿਉਂਕਿ ਇਹ ਤੁਸੀਂ ਲੋਕਾਂ ਨੇ ਆਪ ਯਤਨ ਕਰਕੇ ਬਣਾਈ ਹੈ, ਮਜਬੂਰੀ ਬਣ ਗਈ ਲੋਕਾਂ ਦੀ
ਉਹ ਗੱਡੀਆਂ ਜਿੱਥੇ ਲੱਗੀਆਂ
ਕਿਉਂਕਿ ਜੇ ਨਾ ਬਣਾਉਂਦੇ ਤੇ ਬਹੁਤ ਨੁਕਸਾਨ ਇੱਥੋਂ ਝੱਲਣਾ ਪੈਣਾ ਹਾਂਜੀ,
ਉਹ ਜੇਬੀਸੀ ਜਿਹੜੀਆਂ ਲੱਗੀਆਂ ਜੇਬੀਸੀ ਇੱਥੇ ਕੰਮ ਕਰਦੀਆਂ ਗੱਡੀਆਂ।
ਹਾਂ, ਉਹ ਪ੍ਰਸ਼ਾਸਨ ਦੇ ਵੱਲੋਂ ਜੇਸੀਬੀਆਂ ਜ਼ਰੂਰ ਭੇਜੀ ਗਈਆਂ। ਲਖਵੀਰ ਸਿੰਘ ਜੀ ਹੈ ਸਾਡੇ ਕਾਦੀ ਜਥੇਬੰਦੀ ਤੋਂ। ਲਖਵੀਰ ਜੀ, ਕੀ ਕਹਿਣਾ, ਇਹ ਸਾਥੀ ਆਏ ਆ, ਦੱਸਣਾ ਚਾਹੁੰਦੇ ਆ ਲੋਕਾਂ ਦੇ ਨਾਲ ਮੌਜੂਦਾ ਪੋਜੀਸ਼ਨ ਕੀ ਹੈ, ਕਿੰਨੀ ਤੁਹਾਨੂੰ ਮਿਹਨਤ ਇੱਥੇ ਮੁਸ਼ੱਕਤ ਕਰਨੀ ਪਈ ਹੈ?
ਸਾਡੇ ਨਾਲ ਸਰ ਬਹੁਤ ਧੱਕਾ ਹੋ ਗਿਆ। ਹਾਂਜੀ ਹਾਂਜੀ, ਧੱਕਾ ਇਹ ਕਰਦੇ ਆ ਕ੍ਰੈਸ਼ਰਾਂ ਵਾਲੇ। ਇਹ 23 ਦੇ ਵਿੱਚ ਬਹੁਤ ਨੁਕਸਾਨ ਹੋਇਆ ਸਾਡਾ, ਤੇ ਚਲੋ ਪਿਛਲੇ ਸਾਲ ਤਾਂ ਉਹ ਤੋਂ ਪਿਛਲੇ ਸਾਲ ਹੈ ਨਹੀਂ ਵਰਖਾ ਹੋਈ, ਤੇ ਐਰਕਾਂ ਤੁਹਾਡੇ ਸਾਹਮਣੇ ਹੀ ਆ। ਮੇਰਾ ਖਿਆਲ ਸਾਨੂੰ 15 ਕੁ ਦਿਨ ਹੋ ਗਏ ਸਰ ਇੱਥੇ। ਜੇ ਇਹ ਨਾ ਇੱਥੇ ਆਉਂਦੇ ਤੇ ਮੇਰਾ ਖਿਆਲ ਹੈ ਵੀ 5-6 ਪਿੰਡ ਖਤਮ ਹਾਂਜੀ,
ਬਹੁਤ ਜ਼ਿਆਦਾ। 5-6 ਪਿੰਡ ਬੜੇ ਜ਼ਿਆਦਾ।
ਅਸੀਂ ਤੇ ਗਵਰਨਮੈਂਟ ਕੋਲ ਇਹੀ ਬੇਨਤੀ ਕਰਦੇ ਆ ਵੀ ਸਾਡਾ ਇਹ ਕ੍ਰੈਸ਼ਰਾਂ ਦਾ ਹੱਲ ਕਰ, ਪੱਕੇ ਤੌਰ ਦਾ ਸਾਡਾ ਹੱਲ ਹੋਵੇ ਕ੍ਰੈਸ਼ਰਾਂ ਦਾ, ਫੇਰ ਸਾਡਾ ਬਚਾਅ।
ਪੱਕੇ ਤੌਰ ਤੇ ਕੋਈ ਹੱਲ ਹੋ ਜਾਏ,
ਕ੍ਰੈਸ਼ਰਾਂ ਦਾ ਵੀ ਜ਼ਰੂਰੀ ਆ, ਪਰ ਇਹ ਵੀ ਜ਼ਰੂਰੀ ਆ।
ਚਲੋ ਇਹ
ਚੈਨਲਾਈਜ਼ ਹੋ ਜਾਏ,
ਇਹ ਤਾਂ ਹੋਊਗਾ, ਇਹ ਤੇ ਭਾਜੀ ਆਪਾਂ ਨੂੰ ਕਰਨਾ ਪੈਣਾ, ਇਹ ਗਵਰਨਮੈਂਟ ਨੇ ਵੀ ਨਹੀਂ ਕਰਨਾ।
ਯਾਰ ਕਰਨਾ ਤਾਂ ਹੈਗਾ, ਪਰ ਜੇ ਆਪਾਂ ਕੋਈ ਮਾੜਾ ਮੋਟਾ ਹੱਥ ਲਾਵਾਂਗੇ ਤੇ ਫੇਰ ਹੀ ਹੋਣਾ ਆ।
ਹਾਂ ਠੀਕ।
ਪਹਿਲਾ ਪੁਆਇੰਟ ਆਪਣਾ ਇਹ ਆ, ਜਦੋਂ ਪਾਣੀ ਲਹਿੰਦਾ ਆ ਪਹਿਲਾਂ ਆਪਣਾ ਇਹਨੂੰ ਸਾਂਭੋ, ਅਗਲੀ ਜਿਹੜੀ ਕਾਰਵਾਈ ਉਹ ਮੁੜ ਕੇ ਉਹ ਪਵੇਗੀ ਕ੍ਰੈਸ਼ਰਾਂ।
ਪੱਕੇ ਕੀਤਾ ਜਾਵੇ।
ਸਰਕਾਰ ਇਹਦੀ ਚੀਜ਼ ਦੀ ਜ਼ਿੰਮੇਵਾਰੀ ਲਵੇ ਵੀ ਇਹਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰੇ, ਜਿੱਦਾਂ ਕ੍ਰੈਸ਼ਰਾਂ ਨਾਲ ਬਰਬਾਦੀ ਬਹੁਤ ਜ਼ਿਆਦਾ ਕਰਦੀ ਹੈ, ਤੇ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜਾ ਹੱਲ ਹੋ ਜੇ ਵੀ ਜਿਹੜਾ ਪਿੰਡਾਂ ਦੇ ਪਿੰਡ ਇੱਧਰ ਬਰਬਾਦ ਹੋਣੇ ਵੀ ਉਹ ਬਚ ਜਾਣ।
ਸਰ ਇਹ ਜਿਹੜੀ ਸਰ ਧੁੱਸੀਆਂ ਨੇ, ਇਹ ਆ ਜਿਹੜੇ ਬੰਨ ਆ, ਇਹ ਮੇਰਾ ਖਿਆਲ ਇੱਥੋਂ 3-4 ਕਿਲੋਮੀਟਰ ਇੱਦਾਂ ਹੀ
ਸਰ, ਦੇਖਿਆ ਜਾਏ
ਉੱਚੇ ਸੀ,
ਔਰ ਜ਼ਮੀਨ ਉੱਚੀ ਸਾਰੀ।
ਉੱਚੇ ਹੀ ਇੱਦਾਂ ਦੇ। ਸਾਨੂੰ ਕੋਈ ਖਤਰਾ ਨਹੀਂ, ਜਿੱਦਾਂ ਦਾ ਸਾਡਾ ਇਲਾਕਾ ਸੀ, ਕਿਸੇ ਦਾ ਇਲਾਕਾ ਨਹੀਂ ਇੱਦਾਂ ਦਾ। ਸੇਫ ਇਲਾਕਾ, ਵਧੀਆ ਇਲਾਕਾ, ਪਾਣੀ ਸਾਡਾ ਬਹੁਤ ਵਧੀਆ ਸੀ। ਹਾਂਜੀ, ਬਾਕੀ ਜਦੋਂ ਦੇ ਇਹ ਆਏ ਤਾਂ ਸਾਡਾ ਤੇ ਭਾਈ ਇਹਨਾਂ ਨੇ
ਸਰ, ਦੇਖਿਆ ਜਾਏ ਪਿਛਲੇ ਸਾਲ ਜਦੋਂ ਹੜ੍ਹ ਆਏ ਤਾਂ ਕੋਈ ਸਰਕਾਰ ਨੇ ਕੀਤਾ ਵੀ ਮੁਆਵਜ਼ਾ ਦਿੱਤਾ ਜਾਏਗਾ, ਕੁਝ ਲੱਭਿਆ ਕੋਈ?
ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਬਿਲਕੁਲ ਕੁਛ ਨਹੀਂ ਮਿਲਿਆ ਕਿਸੇ ਨੂੰ। ਜ਼ਮੀਨਾਂ ਰੁੜ ਗਈਆਂ, ਫਸਲਾਂ ਲੋਕਾਂ ਦੀਆਂ ਰੁੜ ਗਈਆਂ, ਘਰੋਂ ਬੇਘਰ ਹੋਏ ਲੋਕ।
ਇੱਥੇ ਸਰ ਇਹ ਆ ਨਾ ਵੀ ਸਾਡੀ ਜਦੋਂ ਇਹ ਹੜ੍ਹ ਆ ਜਾਂਦਾ ਨਾ, ਇਹ ਥੱਲੇ ਪੱਥਰ ਰਹਿ ਜਾਂਦੇ ਆ, ਪੈਲੀ ਜਿਹੜੀ ਉੱਤੋਂ ਮਿੱਟੀ ਰੁੜ ਜਾਂਦੀ, ਸਾਡਾ ਤਾਂ ਨੁਕਸਾਨ ਬਹੁਤਾ ਹੁੰਦਾ।
ਧਰਮਿੰਦਰ ਜੀ ਨਾਲ ਗੱਲ ਕਰਾਂ। ਧਰਮਿੰਦਰ ਜੀ, ਪਿਛਲੇ ਵਾਰ ਵੀ ਜਦੋਂ ਆਪਣੇ ਹੜ੍ਹ ਆਏ ਸੀ ਤਾਂ ਸਰਕਾਰ ਨੇ ਵੀ ਕੁਝ ਕਿਹਾ ਸੀ, ਆਪਾਂ ਜੋ ਵੀ ਕਿਸਾਨਾਂ ਨੂੰ ਜੋ ਵੀ ਮੁਆਵਜ਼ਾ ਦਿੱਤਾ, ਜਿਹਨੇ ਜਿੱਤਾ ਰੁੜੀਆਂ,
ਹਾਂ, ਠੀਕ ਹੈ ਜੀ।
ਜਿਹਨੇ ਵੀ ਰਸਤਾ ਰੁੜਿਆ ਉਹਨਾਂ ਨੂੰ ਮੁਆਵਜ਼ਾ ਦਿੱਤਾ, ਕੀ ਮਿਲਿਆ ਕੁਝ?
ਦੇਖੋ, ਇਹ ਮੁਆਵਜ਼ਾ ਤਾਂ ਇੱਥੇ ਇਲਾਕੇ ਦੇ ਲੋਕਾਂ ਨੂੰ ਨਹੀਂ ਮਿਲਿਆ, ਜਿੰਨੀ ਕੁ ਤਬਾਹੀ ਇੱਥੇ ਹੋਈ ਸੀਗੀ ਉਸ ਗੱਲ ਨੂੰ ਦੇਖਦੇ ਹੋਏ। ਕਹਿੰਦੇ ਆ ਕਈਆਂ ਨੂੰ ਚੈੱਕ ਮਿਲੇ ਆ, ਮਹਿਤਾਬਪੁਰ ਤੋਂ ਕਿਸਾਨ ਹੈਗੇ ਆ, ਉਹਨਾਂ ਨੂੰ 220 ਰੁਪਏ ਦਾ ਚੈੱਕ ਮਿਲਿਆ। ਲਗਭਗ 7 ਏਕੜ ਉਹਨਾਂ ਦੀ ਫਸਲ ਖਰਾਬ ਹੋਈ ਸੀਗੀ ਤੇ ਸਾਡੇ ਏਰੀਏ ਦੇ ਵਿੱਚ ਵੀ ਕੁਝ ਨਹੀਂ ਹੋਇਆ। ਪਰ ਮੌਜੂਦਾ ਪੋਜੀਸ਼ਨ ਇਹੀ ਹੈ ਵੀ ਲੋਕਾਂ ਨੇ ਇਕੱਠੇ ਹੋ ਕੇ ਕਾਫੀ ਜ਼ਿਆਦਾ ਇੱਥੇ ਹਿੰਮਤ ਮਾਰੀ, ਹਿੰਮਤ ਮਾਰ ਕੇ ਇਹ ਸਾਰਾ ਬੰਨ ਬਣਾਤਾ। ਅਸੀਂ ਇਹ ਆਸ ਰੱਖਦੇ ਹਾਂ ਵੀ ਥੋੜ੍ਹਾ ਜਿਹਾ ਕੁਦਰਤ ਵੀ ਲੋਕਾਂ ਦਾ ਤਰਸ ਕਰੇ, ਬਹੁਤ ਤਬਾਹੀ ਹੋ ਰਹੀ ਹੈ, ਹੋਰ ਜ਼ਿਆਦਾ ਕੁਦਰਤੀ ਮਾਰ ਨਹੀਂ ਝੱਲੀ ਜਾਂਦੀ ਹੈ। ਬਾਰਿਸ਼ ਥੋੜ੍ਹਾ ਜਿਹਾ ਘਟੇ ਤਾਂ ਕਿ ਉੱਧਰੋਂ ਥੋੜ੍ਹਾ ਜਿਹਾ ਪ੍ਰਬੰਧਕ ਵੀ ਜਿਹੜੇ ਹੈਗੇ ਆ, BBMB ਵੀ ਥੋੜ੍ਹਾ ਜਿਹਾ ਪ੍ਰਬੰਧ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਲਿਆਏ ਤਾਂ ਕਿ ਅਜਿਹਾ ਸਾਹਮਣਾ ਨਾ ਲੋਕਾਂ ਨੂੰ ਭਵਿੱਖ ਦੇ ਵਿੱਚ ਕਰਨਾ ਪਵੇ।
ਸਰ, ਦੇਖਿਆ ਜਾਵੇ ਇੱਥੋਂ ਥੋੜ੍ਹੀ ਦੇਰ ਅੱਗੇ 52 ਗੇਟ ਵੀ ਹੈ, ਉੱਥੇ ਵੀ ਖਾਰ ਦਾ ਵੀ ਖਤਰਾ ਹੋ ਸਕਦਾ।
ਦੇਖੋ, ਹੋ ਸਕਦਾ ਜਿੰਨਾ ਜ਼ਿਆਦਾ ਲਗਾਤਾਰ ਸਾਡਾ ਇਹ ਡੂੰਘਾ ਹੁੰਦਾ ਪਿਆ ਹੈ, ਇਹਦੇ ਨਾਲ ਖਤਰਾ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਖਤਰਾ ਬਹੁਤ ਵੱਡਾ ਬਣ ਸਕਦਾ ਜੀ। ਦੇਖੋ ਚੱਕ ਜਿਹੜੇ ਜਾਣੀ ਕਿ ਮੀਰਥਲਾ ਕ੍ਰਸ਼ਰ ਚੱਲ ਰਿਹਾ ਸੀ, ਉਹ ਸਰਕਾਰ ਨੇ ਕਿਉਂ ਬੰਦ ਕੀਤਾ? ਤੁਹਾਨੂੰ ਪਤਾ ਵੀ ਹਾਈਵੇ ਰੋਡ ਇੱਕ ਦਿਨ ਥੱਲੇ ਚੱਲ ਜਾਏਗਾ ਰੁੜ ਕੇ। ਉਹ ਪੋਜੀਸ਼ਨ ਇੱਥੇ ਬਣ ਰਹੀ ਹੈ, ਜਿਹੜੇ ਇੱਥੇ ਜਾਣੀ ਕਿ 6-7 ਕਿਲੋਮੀਟਰ ਤੇ ਦੂਰ ਹੈ, ਜਾਣੀ ਕਿ 5-6 ਕਿਲੋਮੀਟਰ ਦੂਰ ਹੈ ਡੈਮ ਹੈ, 52 ਗੇਟ ਆ। ਇਹ ਜਿੰਨਾ ਇੱਥੇ ਡੂੰਘੀ ਪਟਾਈ ਹੋ ਰਹੀ ਹੈ, ਕਮ ਸੇ ਕਮ 50 ਜਾਂ 60-60 ਫੁੱਟ ਡੂੰਘਾ ਪੁੱਟ ਰਹੇ ਆ। ਡੈਮ ਦੇ ਵਿੱਚ ਤਾਂ ਸਿਰਫ ਪਾਣੀ ਆ ਰਿਹਾ, ਕੋਈ ਪਿੱਛੋਂ ਰੇਤਾ ਨਹੀਂ ਆ ਰਹੀ, ਕੋਈ ਬਜਰੀ। ਉਹ 52 ਗੇਟ ਦੇ ਮੋਹਰੇ ਜੋ ਪੱਟ ਪੱਟ ਕੇ ਸਾਰਾ ਬਜਰੀ ਰੇਤਾ ਆ ਰਹੀ ਹੈ। ਉਹ ਇੱਕ ਦਿਨ 52 ਗੇਟਾਂ ਦੀ ਵੀ ਜਿਹੜੀ ਨੀਂਹ ਹੈ ਨਾ, ਉਹ ਵੀ ਜ਼ਿਆਦਾ ਇੱਕ ਦਿਨ ਆਪਾਂ ਕਹਿ ਨਹੀਂ ਸਕਦੇ ਵੀ ਉਹ ਸੇਫ ਰਹੂਗੀ, ਉਹ ਵੀ ਇੱਕ ਦਿਨ ਥੱਲੇ ਜਾ ਸਕਦੀ ਆ। ਤੇ ਬਾਕੀ ਦੂਜੀ ਗੱਲ ਕਰੀਏ ਸਰਕਾਰ ਦੀ ਮੁਆਵਜ਼ੇ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਆ।
ਧਰਮਿੰਦਰ ਭਾਈ,
ਅੱਛਾ, ਤੇ ਹੈਂ
ਧਰਮਿੰਦਰ, ਇੱਕ ਮਿੰਟ, ਉਹ ਜਾ ਕੇ ਜਿੱਥੇ ਉਹ ਗੱਡੀਆਂ ਲੱਗੀਆਂ ਪੰਪ ਪ੍ਰੈਸ਼ ਉਹ।
ਉਹ ਤਾਂ ਗੱਡੀ ਫਸੀ ਹੋਈ ਹੈ ਤੇ ਕਿਉਂਕਿ ਸਾਰਾ ਜਿੰਨਾ ਇਹ ਕੰਮ ਦੇ ਵਿੱਚ ਥੋੜ੍ਹੀ ਜਿਹੀ ਵਿਘਨ ਆ ਜਾਂਦੀ ਹੈ, ਜਿਵੇਂ ਥੋੜ੍ਹੀ ਤਸਵੀਰਾਂ ਦੱਸਦੇ ਵੀ ਹੈ, ਤੇ ਕਿਉਂਕਿ ਰਾਤ ਦੇ ਲੱਗੇ ਹੋਏ ਆ, ਥੱਕੇ ਹੋਏ ਆ, ਤੇ ਇੱਕ ਟਰੈਕਟਰ ਉੱਧਰੋਂ ਫਸ ਗਿਆ ਥੋੜ੍ਹਾ ਜਿਹਾ, ਕਿਉਂਕਿ ਇਹ ਇਲਾਕਾ ਵੀ ਥੋੜ੍ਹਾ ਜਿਹਾ ਇੱਦਾਂ ਦਾ ਹੀ ਹੈ, ਸੜਕਾਂ ਬਿਲਕੁਲ ਦਰਿਆ ਦੇ ਕੰਢੇ ਹੈ ਤੇ ਉਹ ਲੱਗੇ ਹੋਏ ਆ।
ਅੱਛਾ।
ਨੌਜਵਾਨ ਜਿਹੜੇ ਥੱਕੇ ਆ ਉਹ ਹੁਣ ਘਰਾਂ ਨੂੰ ਗਿਆ, ਰੋਟੀ ਖਾ ਕੇ ਜਾਂ ਥੋੜ੍ਹਾ ਜਿਹਾ ਰੈਸਟ ਕਰਕੇ ਦੁਬਾਰਾ ਤੋਂ ਥੱਲਾ ਮਾਰਦੇ ਪੈਣਾ। ਪਰ ਇਹ ਵੀ ਕਾਫੀ ਹੱਦ ਤੱਕ ਇਹ ਬਹੁਤ ਜ਼ਿਆਦਾ ਕੰਮ ਕੀਤਾ ਹੈ ਤੇ ਕੰਮ ਕਰਕੇ ਇੱਕ ਕਲੀ ਆਰਜ਼ੀ ਤੌਰ ਤੇ ਤਾਂ ਉੱਪਰ ਪਾੜ ਪੈਣ ਤੋਂ ਬਚਾ ਕਰ ਲਿਆ ਇੱਥੇ ਦੇ ਬੰਨਾਂ ਨੂੰ ਕਿ ਕਿਸਾਨਾਂ ਨੇ ਖਾਸ ਕਰਕੇ ਜਿਹੜੇ ਹੇਠਲੇ ਪਿੰਡਾਂ ਦੇ ਆ, ਜਿਨ੍ਹਾਂ ਨੇ 2023 ਦੇ ਵਿੱਚ ਉਜਾੜਾ ਝੱਲਿਆ, ਕਿਉਂਕਿ 2023 ਦੇ ਵਿੱਚ ਕਾਫੀ ਸਾਡੇ 20-25 ਪਿੰਡ ਆ ਜਿਨ੍ਹਾਂ ਦਾ ਰਸਤਾ ਤੱਕ ਵੀ ਖਤਮ ਹੋ ਗਿਆ ਸੀਗਾ।
ਇੱਕ ਮਿੰਟ ਹੋ ਜਾਣਾ। ਹੂੰ ਹੂੰ
ਤੇ ਹੁਣ ਇਹ ਹੈ ਕਿ ਬੰਨ ਕਾਫੀ ਦਿਨਾਂ ਦੀ ਮਿਹਨਤ ਤੋਂ ਬਾਅਦ ਇਹ ਕਾਮਯਾਬ ਹੋ ਗਿਆ ਹੈ। ਤੇ ਸਾਨੂੰ ਇਹ ਆਸ ਹੈ ਕਿ ਸਰਕਾਰ, ਪ੍ਰਸ਼ਾਸਨ ਜਾਂ ਡੀਸੀ, ਜ਼ਿਲ੍ਹਾ ਪ੍ਰਸ਼ਾਸਨ ਥੋੜਾ ਜਿਹਾ ਪਹਿਲ ਦੀ ਤਰਜ਼ ਦੇ ਉੱਪਰ ਇਹ ਚੈਨਲਾਈਜ਼ ਕਰਨ ਦਾ ਯਤਨ ਕਰੇ, ਕਿਉਂਕਿ ਹੁਣ ਦਰਿਆ ਇੱਥੋਂ ਬਹੁਤ ਜ਼ਿਆਦਾ ਡੂੰਘਾ ਹੈ ਤੇ ਇਹਦੀ ਖਾਰ ਲੱਗ ਰਹੀ ਹੈ ਲਗਾਤਾਰ। ਖਾਰ ਲੱਗਣ ਦੇ ਨਾਲ ਕੀ ਹੈ ਵੀ ਕਿਨਾਰੇ ਜਿਹੜੇ ਆ ਵਹਿ ਕੇ ਹੇਠਾਂ ਨੂੰ ਜਾ ਰਹੇ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਵਾਲੇ ਸਮੇਂ 'ਚ ਹੋਣਾ।
ਹਾਂਜੀ
ਤੇ ਇਸ ਗੱਲ ਦਾ ਸਾਡੇ ਨਾਲ ਇਹ ਲੋਕਲ ਵੀ ਹੈਗੇ ਆ, ਸਾਡੇ ਇੱਥੋਂ ਦੇ ਪੰਚ ਸਾਹਿਬ ਵੀ ਹੈਗੇ ਆ ਪਿੰਡ ਦੇ, ਇਹ ਦੱਸ ਦਿੰਦੇ ਆ ਤੁਹਾਨੂੰ ਮੌਕੇ ਦੀ ਪੋਜੀਸ਼ਨ। ਇਸੇ ਪਿੰਡ ਦੇ ਆ, ਇਹ ਲਗਾਤਾਰ 2 ਦਿਨਾਂ ਤੋਂ ਇੱਥੇ ਹੀ ਲੱਗੇ ਹੋਏ ਆ, ਪਹਿਲਾਂ ਵੀ ਲੱਗੇ ਰਹੇ ਆ, ਤੇ ਕੀ ਕੀ ਇਹਨਾਂ ਨੇ ਸਾਰਾ ਕੁਝ ਦੱਸਿਆ, ਇਹ ਤੁਹਾਨੂੰ ਦੱਸ ਦਿੰਦੇ ਆ ਮੌਕੇ ਦੀ ਪੋਜੀਸ਼ਨ।
ਹਾਂਜੀ ਸਰ, ਕੀ ਪ੍ਰੋਬਲਮ ਆਈ ਤੁਹਾਡੀ ਇੱਥੇ ਪਾਣੀ ਦੀ?
ਪ੍ਰੋਬਲਮ ਸਰ ਇਹੀ ਆਈ, ਜ਼ਿਆਦਾ ਕਰਕੇ ਕ੍ਰੈਸ਼ਰਾਂ ਦੀ ਮਾਈਨਿੰਗ ਕਰਕੇ ਪ੍ਰੋਬਲਮ ਹੈ ਸਰ। ਸਭ ਤੋਂ ਜ਼ਿਆਦਾ ਧੱਕਾ ਕ੍ਰੈਸ਼ਰਾਂ ਵਾਲੇ ਕਰਕੇ ਹੋਇਆ ਬਈ। ਜੋ ਵੀ ਸਰ ਜਿੰਨੇ ਵੀ ਮਾਈਨਿੰਗ ਦੇ ਕਾਰਨ ਹੀ ਆ ਜਿਹੜੇ ਆ ਫਲੱਡ ਏਰੀਆ ਆ ਰਹੀ।
ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਇੱਥੇ ਲੱਗਿਆਂ ਨੂੰ ਜਦੋਂ ਪਾਣੀ ਹੈ?
ਸਾਨੂੰ ਘੱਟੋ ਘੱਟ 15-20 ਦਿਨ ਤਾਂ ਹੋ ਗਏ ਸਾਰੀ ਇਹਨੇ ਕੱਟ ਨੂੰ।
ਤੇ
ਕਿਉਂਕਿ ਟਰੈਕਟਰ ਫਸੇ ਹੋਏ ਆ, ਉਹ ਤਾਂ ਉਧਰ ਲੱਗੇ ਹੋਇਆ, ਸਾਰਾ ਕੰਮ ਰੁਕ ਗਿਆ ਕਿਉਂਕਿ ਉਹ ਟਰੈਕਟਰ ਇੱਕ ਫਸਣ ਕਰਕੇ, ਕਿਉਂਕਿ ਬਾਹਰੋਂ ਲਿਆ ਰਹੇ ਆ ਮਲਬਾ ਚੱਕ ਕੇ ਕਿੱਥੇ ਸੁੱਟਿਆ ਜਾਵੇ।
ਹਾਂਜੀ।
ਠੀਕ
ਤੇ ਇਹ ਤੁਹਾਨੂੰ ਦਿਖਾਇਆ ਹੈ ਸਾਰੀ ਪੋਜੀਸ਼ਨ ਇੱਥੋਂ ਦੀ, ਕੀ ਸਾਰਾ ਕੁਝ ਇੱਥੇ ਚੱਲ ਰਿਹਾ ਹੈ। ਤੇ ਆਸ ਹੈ Sohalwebtv ਉਹਨਾਂ ਨੇ ਯਤਨ ਕੀਤਾ ਵੀ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਤੇ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋ, ਤਾਂ ਕਿ ਕੱਲ ਨੂੰ ਕਿਉਂਕਿ ਲੋੜ ਇੱਥੇ ਪੈ ਸਕਦੀ ਹੈ। ਅੱਜ ਵੀ ਵੀਡੀਓਜ਼ ਵਾਇਰਲ ਹੋਣ ਦੇ ਨਾਲ ਆਡੀਓ ਮੈਸੇਜ ਆਉਂਦਾ, ਮੁਕੇਰੀਆਂ, ਜਲਾਲਪੁਰ, ਪਰੇ ਤੱਕ ਜਿਹੜੇ ਆ ਨੌਜਵਾਨ ਇੱਥੇ ਆਏ, ਜਿਨ੍ਹਾਂ ਦੇ ਯਤਨ ਸਦਕਾ ਇਹ ਸਾਰਾ ਵੱਡੀ ਗਿਣਤੀ 'ਚ ਸੰਗਤ ਸੀਗੀ, ਉਹਨਾਂ ਨੇ ਇਕੱਠਿਆਂ ਹੋ ਕੇ ਸਾਰਾ ਇਹ ਬੰਨ ਨੂੰ ਦੁਬਾਰਾ ਤੋਂ ਕਾਇਮ ਕਰਨ ਦੇ ਲਈ ਮਦਦ ਕਰਵਾ ਦਿੱਤੀ ਤੇ ਕਾਮਯਾਬ ਹੋ ਗਿਆ। ਤੇ ਇਹਨਾਂ ਤਸਵੀਰਾਂ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਪੂਰੇ ਪੰਜਾਬ ਭਰ ਦੇ ਵਿੱਚ ਵੀ ਗੱਲਬਾਤ ਚੱਲੇ ਤੇ ਬਿਆਸ ਦੇ ਵੱਲੋਂ ਛੱਡੇ ਜਾ ਰਹੇ ਬੇਹਿਸਾਬੇ ਪਾਣੀ ਜਿਹੜੇ ਹੜ੍ਹਾਂ ਦੇ ਨਾਲ ਤਬਾਹੀ ਜਿਹੜੀ ਹੈ ਕੰਢੀ ਦੇ ਖੇਤਰ ਦੇ ਵਿੱਚ ਵੀ ਹੋ ਰਹੀ ਹੈ, ਜਿਹਦਾ ਇੱਕ ਕਾਰਨ ਇਲੀਗਲ ਮਾਈਨਿੰਗ ਵੀ ਹੈ। ਇਲੀਗਲ ਮਾਈਨਿੰਗ ਬਹੁਤ ਲਾਰਜ ਸਕੇਲ ਤੇ ਹੋਈ ਹੈ ਤੇ ਇਹ ਵੀ ਇੱਕ ਤੋੜ ਉਸੇ ਕਰਕੇ ਹੈ ਜਿੱਥੇ ਬੰਨ ਮਾਰੇ ਹੈ, ਕਿਉਂਕਿ ਹੇਠਲੇ ਪਾਸੇ ਬਹੁਤ ਜ਼ਿਆਦਾ ਮਾਈਨਿੰਗ ਡੂੰਘੀ ਹੋਈ ਹੈ ਤੇ ਜਿਹਦੇ ਕਰਕੇ ਤਬਾਹੀ ਦਾ ਸਾਹਮਣਾ ਕਰਨਾ ਪਿਆ।
ਪੈ ਤਾਂ ਨਹੀਂ ਪੁੱਜੀ?
ਨਹੀਂ ਵੈਸੇ ਨਹੀਂ, ਉਹਦਾ ਉੱਥੇ ਟਰੈਕਟਰ ਹੈ ਫਸਿਆ,
ਆਹੋ ਦੇਖੋ ਨਾ, ਕੰਮ ਤਾਂ ਲੱਗੇ ਨਾ ਟਰੈਕਟਰ ਤੇ।
ਫਸੇ ਹੋਏ, ਫਸੇ ਕਿੱਥੋਂ?
ਵੱਖ ਵੱਖ ਪਿੰਡਾਂ ਤੋਂ।
ਹਾਂ, ਇਹ ਅਲੱਗ-ਅਲੱਗ ਪਿੰਡਾਂ ਤੋਂ ਨੌਜਵਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਲੱਗੇ ਹੋਏ ਆ ਤੇ ਬਹੁਤ ਜ਼ਿਆਦਾ ਮਿਹਨਤ ਇਹਨਾਂ ਨੇ ਮਾਰੀ ਹੈ। ਨਵੇਂ ਘਰ ਤੋਂ ਲਗਾਤਾਰ ਪਿੰਡ ਦੇ ਬੱਚੇ, ਔਰਤਾਂ ਜਿਹੜਾ ਭਰ ਰਹੇ ਆ ਪੱਥਰ, ਉਹ ਇੱਥੇ ਆ ਰਿਹਾ ਆ ਤੇ ਨੌਜਵਾਨ ਆਪਣੀ ਜੇਬ ਤੇ ਤੇਲ ਪਾ ਕੇ ਟਰੈਕਟਰ ਲੈ ਕੇ ਤੇ ਇੱਥੇ ਪੂਰੀ ਮਿਹਨਤ ਮਾਰੀ ਹੈ, ਤਾਂ ਕਿ ਜਿਹੜੀ ਇਹਨਾਂ ਨੇ ਹਿੰਮਤ ਨਾ ਮਾਰੀ ਹੁੰਦੀ ਤੇ ਸ਼ਾਇਦ ਇਹ ਬੰਨ ਨਾ ਬਚਦਾ। ਖਾਸ ਕਰ ਇਹ ਸਾਡੇ ਇਲਾਕੇ ਦੇ ਨੌਜਵਾਨਾਂ ਦਾ ਬਹੁਤ ਜ਼ਿਆਦਾ ਹਿੰਮਤ ਹੈ।
ਇਹ ਦੋ ਢਾਈ ਬਣਾਏ ਇਹਨਾਂ ਨੇ,
ਆਹ ਇਹ ਐਵੇਂ ਫਸਾਤਾ ਨਜਾਇਜ਼
ਨਹੀਂ ਤਾਂ ਇਹਨਾਂ ਨੇ ਤੁੱਤੀ ਕੰਪਲੀਟ ਹੀ ਭਾਜੀ।
ਔਰ ਮਟੀਰੀਅਲ ਫਸੀ ਗਈ। ਹੈਲੋ, ਇਹ ਗੱਲਬਾਤ ਤੁਹਾਡੇ ਨਾਲ ਚੰਗੜਵਾਂ ਤੋਂ ਸਾਂਝੀ ਕਰ ਰਹੇ ਹਾਂ ਤੇ ਕਿਉਂਕਿ ਥੋੜਾ ਜਿਹਾ ਕੰਮ ਦੇ ਵਿੱਚ ਰੁਕਾਵਟ ਆਈ ਹੈ ਟਰੈਕਟਰ ਇੱਕ ਫਸਣ ਕਰਕੇ, ਤੇ ਹੁਣ ਦੁਬਾਰਾ ਤੋਂ ਸ਼ੁਰੂ ਹੋਊਗੀ, ਕੰਮ ਪੂਰਾ ਹੋਊਗਾ ਤੇ ਤਾਂ ਕਿ ਜਿਹੜੀ ਹੈ ਚੌੜੀ ਕਰ ਦਿੱਤਾ ਜਾਵੇ ਉਹਨੂੰ ਤੇ ਪੱਕੇ ਤੌਰ ਤੇ ਕਰ ਦਿੱਤੇ। ਤਾਂ ਜਿੱਧਰਲੇ ਪਾਸੇ ਦਰਿਆ ਤੋਂ ਲਗਾਤਾਰ ਖਚਾਈ ਪੈ ਰਹੀ ਸੀਗੀ, ਉਧਰ ਬੋਰੀਆਂ ਦੇ ਪੂਰੇ ਕਰੇਟ ਨੌਜਵਾਨਾਂ ਵੱਲੋਂ ਆਰਜੀ ਤੌਰ ਤੇ ਲਗਾਏ ਆ। ਤੇ ਇੱਕ ਚੰਗੀ ਗੱਲ ਇਹ ਵੀ ਹੈ ਵੀ BBMB ਤੋਂ ਉੱਪਰੋਂ ਰਿਪੋਰਟ ਆਈ ਹੈ ਵੀ ਪੌਂਗ ਡੈਮ ਦਾ ਜਿਹੜਾ ਲੈਵਲ ਹੈ ਉਹ ਘਟਿਆ ਹੈ, 10,000 ਕਿਊਸਿਕ ਪਾਣੀ ਘਟਿਆ ਹੈ, ਲਗਭਗ ਹੁਣ 88,400 ਦੇ ਲਗਭਗ ਦੱਸ ਰਹੇ ਹੈ ਜੋ ਡਾਟਾ ਉੱਪਰੋਂ ਜਾਰੀ ਕਰ ਰਹੇ ਹੈ। ਤੇ ਇਲਾਕੇ ਦੇ ਲੋਕਾਂ ਨੂੰ ਅਪੀਲ ਹੈਗੀ ਹੈ ਚੰਗੜਵਾਂ ਦੇ ਹੋਰ ਨਾਲ ਦੇ ਚੱਕ ਮੀਰਪੁਰ ਦੇ ਵੀ ਉਹ ਆ ਕੇ ਇਹਦਾ ਪ੍ਰਬੰਧ ਕਰਨ, ਕਿਉਂਕਿ ਹੇਠਲੇ ਪਿੰਡਾਂ ਦੇ ਜ਼ਿਆਦਾ ਲੋਕਾਂ ਨੇ ਮਦਦ ਕੀਤੀ ਹੈ ਤੇ ਇਸ ਪਿੰਡ ਦੇ ਨੌਜਵਾਨਾਂ ਨੇ ਖਾਸ ਕਰ ਮਦਦ ਕੀਤੀ ਹੈ ਤੇ ਇਹਨੂੰ ਬੰਨ੍ਹ ਦੇ ਕਾਇਮ ਕਰਨ ਦੇ ਲਈ ਬਾਹਰੋਂ ਵੀ ਲੋਕ ਆਏ ਆ। ਤੇ ਆ ਕੇ ਹੁਣ ਇਹਦੀ ਰਾਖੀ ਦਾ ਧਿਆਨ ਵੀ ਰੱਖਿਆ ਜਾਵੇ, ਕਿਤੇ ਘਾਲਾ ਘੂਲਾ ਪੈਂਦਾ ਤੇ ਮੌਕੇ ਤੇ ਜਦੋਂ ਲੋੜ ਪੈਂਦੀ ਹੈ ਤੇ ਕਰਨ, ਤੇ ਕਾਫੀ ਲੋਕ ਇੱਥੇ ਰਾਖੀ ਦੇ ਲਈ ਵੀ ਜ਼ਰੂਰ ਰਹਿਣਗੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਹੈ। ਮੌਜੂਦਾ ਪੋਜੀਸ਼ਨ ਵੀ 52 ਗੇਟ ਦੇ ਹੇਠਾਂ, ਪੌਂਗ ਡੈਮ ਦੇ ਬਿਲਕੁਲ ਹੇਠਾਂ ਜਿਹੜਾ ਹੈ ਚੰਗੜਵਾਂ ਪਿੰਡ ਦੇ ਵਿੱਚ ਜਿਹੜਾ ਇੱਕ ਪਾੜ ਪੈ ਰਿਹਾ ਸੀਗਾ ਬਿਆਸ ਦੇ ਵਿੱਚ, ਤੇ ਉਸ ਪਾੜ ਦੇ ਉੱਪਰ ਇੱਕ ਪੂਰਾ ਤੁਸੀਂ ਬੰਨ ਜਿਹੜਾ ਹੈ ਇਲਾਕੇ ਦੇ ਲੋਕਾਂ ਵੱਲੋਂ ਇਕੱਠਿਆਂ ਹੋ ਕੇ ਜਿਹੜਾ ਤੁਸੀਂ ਬੰਨ ਬਣਾਇਆ ਗਿਆ ਹੈ ਤੇ ਪੂਰੇ ਇਹਨਾਂ ਦੇ ਯਤਨਾਂ ਕਰਕੇ ਬਚਾਅ ਹੋ ਗਿਆ। ਲਗਭਗ 15-18 ਤੋਂ ਪਲੱਸ 20-25 ਪਿੰਡ ਜਿਹੜੇ ਹੈ ਇਸ ਹੜ੍ਹ ਦੀ ਮਾਰ ਹੇਠਾਂ ਨੇ, ਪੂਰਾ ਦਰਿਆ ਹੀ ਉਲਟੇ ਪਾਸੇ ਨੂੰ ਜਿਹੜਾ ਹੈ ਡਾਈਵਰਟ ਹੋ ਜਾਣਾ ਸੀਗਾ ਜਿਹੜਾ ਆਪਣੇ ਨੈਚੁਰਲ ਕੋਰਸ ਦੇ ਉੱਪਰੋਂ। ਨੈਚੁਰਲ ਕੋਰਸ ਇੰਨੀ ਲਾਰਜ ਸਕੇਲ ਦੇ ਉੱਪਰ ਮਾਈਨਿੰਗ ਹੋਣ ਕਰਕੇ ਜਿਹੜਾ ਹੈ ਤਬਾਹੀ ਬਹੁਤ ਜ਼ਿਆਦਾ ਹੈ ਤੇ ਜਿਹਦੇ ਸਿੱਟੇ ਭਵਿੱਖ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਆਉਣ ਦੇ ਖਦਸ਼ੇ ਹੈ। ਤੇ ਅਸੀਂ ਡਿਮਾਂਡ ਕਰ ਰਹੇ ਹਾਂ ਵੀ ਇਸ ਇਲਾਕੇ ਦੇ ਬਿਆਸ ਦਰਿਆ ਨੂੰ ਚੈਨਲਾਈਜ਼ ਕੀਤਾ ਜਾਵੇ। ਇਹ ਡਿਮਾਂਡ ਹੁਣ ਹਰ ਪਾਸੇ ਹੋਣੀ ਚਾਹੀਦੀ ਹੈ ਕਿਉਂਕਿ ਹਰ ਸਾਲ ਹੜ੍ਹ ਦੀ ਮਾਰ ਨਹੀਂ ਝੱਲੀ ਜਾਂਦੀ ਹੈ।
ਸੋ ਇਹ ਤਸਵੀਰਾਂ ਸਨ ਚੰਗੜਵਾਂ ਦਰਿਆ ਦੀਆਂ। ਜੁੜੇ ਰਹੋ Sohalwebtv ਨਾਲ।
ਆਇਓ ਸਾਈਡ ਤੇ।